ਦੀ ਕੀ ਫਤ ਹੈ ਅੱਜ ਮੇਰੇ ਨਾਲ ਸਰਦਾਰ ਰਪਿੰਦਰ ਸਿੰਘ ਜੀ ਬਿੱਟੂ ਜੀ ਸਰਦਾਰ ਦਸਵੀਰ ਸਿੰਘ ਸੋਰਸਿੰਗ ਚੇਅਰਮੈਨ ਸਾਹਿਬ ਸਰਦਾਰ ਸਤਨਾਬ ਸਿੰਘ ਗੰਢੀਪਿੰਡ ਸਰਦਾਰ ਲਖਵਿੰਦਰ ਸਿੰਘ ਪ੍ਰਧਾਨ ਮੰਨਨ ਜੀ ਸਰਦਾਰ ਗੁਰਜੰਟ ਸਿੰਘ ਪੱਜਾ ਜੀ ਸਰਦਾਰ ਬਲਜੀਤ ਸਿੰਘ ਕੌਂਸਲ ਜੀ ਸਾਰੇ ਸਰਤਕਾਰ ਜੋ ਸਾਡੇ ਬਜ਼ੁਰਗ ਭਰਾ ਪਰਿਵਾਰ ਜਿਹੜੇ ਫ੍ਰੀडम फाइਟਰ ਪਰਿਵਾਰ ਨੇ ਜਿਨ੍ਹਾਂ ਦੀਆਂ ਬਹੁਤ ਸਾਰੀਆਂ ਮੰਗਾਂ ਦਾ ਮੰਗ ਪੱਤਰ ਲਿਆ ਗਿਆ ਜਿਨ੍ਹਾਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਣ ਦਾ ਟਾਈਮ ਮੰਗਿਆ ਸੋ ਉਹਨਾਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਟਾਈਮ ਦਿੱਤਾ ਗਿਆ 20 21 ਤਰੀਕ ਤੋਂ ਪਹਿਲਾਂ-ਪਹਿਲਾਂ ਮੁੱਖ ਮੰਤਰੀ ਸੁਖਾ ਸਿੰਘ ਮਾਨ ਜੀ ਇਹਨਾਂ ਪਰਿਵਾਰਾਂ ਦੇ ਜਿਹੜੇ ਮੇਨ ਮੁਖੀ ਆ ਸਾਰਿਆਂ ਨੂੰ ਚੰਡੀਗੜ੍ਹ ਵਿਖੇ ਮਿਲਣਗੇ ਸੋ ਅੱਜ ਇਹ ਸਾਰੇ ਪਰਿਵਾਰਾਂ ਨੇ ਬਹੁਤ ਖੁਸ਼ੀ ਦੀ ਗੱਲ ਹੈ ਕਿਆ ਆਮ ਆਦਮੀ ਪਾਰਟੀ ਦਾ ਜੋ ਕੈਂਡੀਡੇਟ ਆ ਸਰਦਾਰ ਹਰਮੀਤ ਸਿੰਘ ਸੰਧੂ ਪੂਰਾ ਸਮਰਥਨ ਦੇਣ ਦਾ ਉਹਦੀ ਹਮਾਇਤ ਦੇਣ ਦਾ ਵਾਅਦਾ ਕੀਤਾ ਸੋ ਪਹਿਲਾਂ ਵੀ ਨਾ ਸਾਰਿਆਂ ਨੇ ਦੱਸਿਆ ਕਿ 2022 ਦੇ ਵਿੱਚ ਵੀ ਪੂਰੇ ਪੰਜਾਬ ਦੇ ਵਿੱਚ ਜੇ ਸਾਡੀ ਹਮਾਇਤ ਸੀ ਸਾਡਾ ਸਮਰਥਨ ਸੀ ਤੇ ਅਸੀਂ ਪਾਰਟੀ ਦੇ ਨਾਲ ਸੀ ਪਾਰਟੀ ਦੀ ਸਰਕਾਰ ਬਣੀ 92 ਵਿਧਾਇਕ ਬਣਾਏ ਸਾਡੇ ਭਰਾ ਜੀ ਨੇ ਬੱਛਿਆ ਸੋ ਬਹੁਤ ਖੁਸ਼ੀ ਦੀ ਗੱਲ ਆ ਸੋ ਹੁਣ ਵੀ ਸਰਦਾਰ ਹਰਮੀਤ ਸਿੰਘ ਸੰਧੂ ਦੀ ਪੂਰੀ ਹਮਾਇਤ ਕਰ ਲਗੇ ਕਿਉਂਕਿ ਬਹੁਤ ਸਾਰੇ ਪਰਿਵਾਰ ਇਸ ਤੰਤਨ ਹਲਕੇ ਦੇ ਪਿੰਡਾਂ ਦੇ ਵਿੱਚ ਰਹਿੰਦੇ ਆ ਸੋ ਮੈਂ ਇਹਨਾਂ ਦਾ ਦਿਨੋਂ ਧਨਵਾਦੀ ਆ ਸੋ ਇਹਨਾਂ ਨੇ ਵਾਅਦਾ ਕਰਦੇ ਆ ਚੇਅਰਮੈਨ ਸਾਹਿਬਾਨ ਨਾਲ ਨੇ ਮੇਰੇ ਨਾਲ ਦੋਨੋਂ ਚੇਅਰਮੈਨ ਸਾਹਿਬ ਸਾਡੇ ਸੋ ਇਹਨਾਂ ਨੇ ਵਾਅਦਾ ਕਰਦੇ ਆ ਕਿ ਤੁਹਾਡੀ ਜਿਹੜੀ ਇੱਕ ਇੱਕ ਮੰਗ ਹੈ ਜਿਹੜਾ ਤੁਹਾਡਾ ਮੰਗ ਪੱਤਰ ਹੈ ਇਹ ਅਸੀਂ ਮੁਖਤਿਆਰੀ ਸਰਦਾਰਪੁਰ ਸਿੰਘ ਮਾਨ ਜੀ ਨੂੰ ਅਸੀਂ ਵੀ ਦਵਾਵਾਂਗੇ ਜਦੋਂ ਤੁਹਾਡੀ ਮੀਟਿੰਗ ਹੋਏਗੀ ਤੁਸੀਂ ਵੀ ਦੇਣਾ ਤੁਹਾਡਾ ਸਨ ਤੁਹਾਨੂੰ ਇਹ ਮਾਨ ਹੋਣਾ ਚਾਹੀਦਾ ਕਿ ਤੁਸੀਂ ਉਹ ਪਰਿਵਾਰਾਂ ਦੇ ਆਮ ਪਰਿਵਾਰਾਂ ਦੇ ਮੁੰਡੇ ਐਮਐਲਏ ਮੰਤਰੀ ਚੇਅਰਮੈਨ ਸਹਿਬਾਨ ਬਣਾਏ ਇੱਥੋਂ ਤੱਕ ਮੁੱਖ ਮੰਤਰੀ ਸਰਦਾਰ ਪ੍ਰੋਮੋ ਸਿੰਘ ਮਾਨ ਜੀ ਆਮ ਪਰਿਵਾਰ ਦੇ ਨੇ ਸਾਰਿਆਂ ਦੇ ਦੁੱਖ ਦਰਦ ਸਮਝਦੇ ਨੇ ਤੇ ਤੁਹਾਡਾ ਵੀ ਜਿਹੜਾ ਦੁੱਖ ਦਰਦ ਹੈ ਉਹ ਪਹਿਲੇ ਦੇ ਦਰ ਤੋਂ ਦਾ ਹੱਲ ਅਸੀਂ ਕਰਾਂਗੇ ਮੁੱਖ ਮੰਤਰੀ ਸਰਦਾਰ ਪ੍ਰੋਮੋ ਸਿੰਘ ਮਾਨ ਜੀ ਵੱਲੋਂ ਵਾਅਦਾ ਆਇਆ ਤੇ ਤੁਸੀਂ ਸਾਡੀ ਅੱਜ ਹਮਾਇਤ ਕਰਨ ਲਈ ਆਏ ਹੋ ਅਸੀਂ ਤੁਹਾਡਾ ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਸੋ ਮੈਂ ਪੂਰੇ ਪਰਿਵਾਰਾਂ ਨੂੰ ਉਹ ਪਰਿਵਾਰਾਂ ਦਾ ਸਰਦਾਰ ਹਰਮਿੰਦਰ ਸਿੰਘ ਸੰਧੂ ਜੀ ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਕੋਮਲ ਸਿੰਘ ਮਾਨ ਜੀ ਵੱਲੋਂ ਵੀ ਜਿਹੜਾ ਸਾਰੇ ਪਰਿਵਾਰਾਂ ਦਾ ਮੈਂ ਧੰਨਵਾਦ ਕਰਦਾ ਸੰਸਥਾ ਦੇ ਤੌਰ ਤੇ ਸੀਐਮ ਸਾਹਿਬ ਨੂੰ ਇੱਥੇ ਮਿਲਣ ਆਏ ਸੀ ਸਾਨੂੰ ਟਾਈਮ ਦਿੱਤਾ ਗਿਆ ਸੀ 2 ਵਜੇ ਦਾ ਪਰ ਉਹ ਕਿਸੇ ਨਿੱਜੀ ਅਜਿਹਾ ਕਰਕੇ ਨਹੀਂ ਪਹੁੰਚ ਪਾਏ ਇੱਥੇ ਤੇ ਸਾਨੂੰ ਚੇਅਰਮੈਨ ਸਾਹਿਬ ਮੰਤਰੀ ਸਾਹਿਬ ਨੇ ਜੋ ਸਮਾਂ ਦਿੱਤਾ ਵੀ 15 ਤੋਂ ਲੈ ਕੇ 21 ਤੱਕ ਤੁਹਾਡੀ ਮੀਟਿੰਗ ਫਿਕਸ ਕਰਾਈ ਗਈ ਹੈ ਇਹਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਜੋ ਵੀ ਮੰਤਰੀ ਸਾਹਿਬ ਨੇ ਕਿਹਾ ਅਸੀਂ ਇਹਨਾਂ ਨਾਲ ਸਹਿਮਤ ਆ ਤੇ ਜਿਸ ਤਰ੍ਹਾਂ ਅਸੀਂ ਅੱਗੇ ਵੱਧ ਤੋਂ ਵੱਧ ਸੰਯੋਗ ਦਿੱਤਾ گاਂ ਵੀ ਦਿੰਦੇ ਰਵਾਂਗੇ ਤੇ ਸਾਨੂੰ ਭਰੋਸਾ ਦਾ ਹੈ ਮੰਤਰੀ ਸਾਹਿਬ ਨੇ ਜੋ ਮੀਟਿੰਗ ਦਾ ਟਾਈਮ ਦਿੱਤਾਗਾ ਉਹ ਕਰਵਾਉਣਗੇ ਸਾਡੇ ਨਾਲ ਜਾ ਕੇ ਕਰਵਾਉਣਗੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ